ਜੀ Kharar 'ਚ ਖੜ੍ਹੇ ਇਸ ਸਮੇਂ ਅਸੀਂ MOHALI ਜ਼ਿਲ੍ਹੇ 'ਚ ਖੜ੍ਹੇ ਹਾਂ। MOHALI ਜ਼ਿਲ੍ਹੇ 'ਚ ਬਹੁਤ ਜ਼ਿਆਦਾ ਤਰੱਕੀ ਹੋਈ ਹੈ। ਬੜੇ ਲੋਕ ਇਸ ਨੂੰ ਤਰੱਕੀ ਕਹਿੰਦੇ ਆ ਤੇ ਲੇਕਿਨ ਜੋ ਅਸੀਂ ਪਿੰਡਾਂ ਦੇ ਬਾਬਿਆਂ ਨਾਲ ਗੱਲਾਂ ਕਰਦੇ ਹਾਂ ਨਾ ਜੀ, ਉਹ ਗੱਲਾਂ ਕੁਝ ਹੋਰ ਹੀ ਕਰਦੇ ਆ। ਉਹ ਆਪਣਾ ਪੁਰਾਣਾ ਸਮਾਂ ਚੇਤੇ ਕਰਦੇ ਆ। ਤੁਸੀਂ ਦੇਖ ਸਕਦੇ ਆ ਸ਼ੋਰੂਮ ਖੁੱਲੇ ਹੋਏ ਆ, ਬੜੇ ਵੱਡੇ ਵੱਡੇ ਸ਼ੋਰੂਮ। ਕੋਈ ਐਸਾ ਬ੍ਰਾਂਡ ਨਹੀਂ ਹੈ ਜਿਹੜਾ ਇੱਥੇ ਨਹੀਂ ਹੋਏਗਾ। ਦੁਨੀਆ ਭਰ ਦੇ ਬ੍ਰਾਂਡ ਜਿਹੜੇ ਹੈ MOHALI ਜ਼ਿਲ੍ਹੇ ਦੇ ਵਿੱਚ ਜਿੰਨੀ ਅਰਬਨਾਈਜੇਸ਼ਨ ਹੋਈ ਹੈ, ਇੱਥੇ ਆ ਕੇ ਖੁੱਲੇ ਹੈ। ਤੁਸੀਂ ਬੈਕ ਸਾਈਡ ਤੇ ਦੇਖ ਸਕਦੇ ਐਨੀ ਟਾਈਮ ਫਿਟਨੈਸ, 24/7, ਸਾਗਰ ਰਤਨਾ, ਨੌਕਆਊਟ, KFC, Starbucks ਔਰ ਬਿੱਟੂ ਟਿੱਕੀ ਵਾਲਾ, ਬੜੇ ਵੱਡੇ ਵੱਡੇ ਬ੍ਰਾਂਡ ਜਿਹੜੇ ਹੈ ਇਹਨਾਂ ਸ਼ੋਰੂਮਸ ਦੇ ਵਿੱਚ ਆਏ ਹੈ। MOHALI ਜ਼ਿਲ੍ਹੇ ਦੇ ਵਿੱਚ ਜਿਹੜੀ ਹੈ ਬਹੁਤ ਜ਼ਿਆਦਾ ਤਰੱਕੀ ਹੋਈ ਹੈ। ਨਵੀਂ ਪੀੜ੍ਹੀ ਇਸ ਨੂੰ ਤਰੱਕੀ ਮੰਨਦੀ ਹੈ, ਪਰ ਜਦੋਂ ਅਸੀਂ ਪਿੰਡਾਂ 'ਚ ਜਾ ਕੇ ਬਾਬਿਆਂ ਨਾਲ ਗੱਲਾਂ ਕਰਦੇ ਹਾਂ ਨਾ, ਉਹ ਆਪਣੇ ਟੋਭਿਆਂ ਨੂੰ ਯਾਦ ਕਰਦੇ ਹੈ, ਆਪਣੇ ਖੇਤਾਂ ਨੂੰ ਯਾਦ ਕਰਦੇ ਹੈ ਔਰ ਆਪਣੇ ਜਿਹੜੇ ਹੈ ਖੂਹਾਂ ਨੂੰ ਯਾਦ ਕਰਦੇ ਆ, ਆਪਣੇ ਖਲਿਆਣ ਨੂੰ ਯਾਦ ਕਰਦੇ ਆ ਔਰ ਜਿਹਨਾਂ ਥਾਵਾਂ ਤੇ ਉਹ ਪਸ਼ੂ ਚਰਾਉਂਦੇ ਸੀ ਉਹਨਾਂ ਚਰਾਂਦਾਂ ਨੂੰ ਯਾਦ ਕਰਦੇ ਆ। ਤੁਸੀਂ ਜ਼ਰੂਰ ਕਮੈਂਟ ਕਰਿਓ ਇਸ ਗੱਲ ਦੇ ਉੱਤੇ ਕਿ ਇਹ ਜਿਹੜੀ ਤਰੱਕੀ ਹੈ, ਜਿਸ ਨੂੰ ਸੋ ਕਾਲਡ ਡਿਵੈਲਪਮੈਂਟ ਵੀ ਕਹਿੰਦੇ ਆ, ਇਸ ਨੇ ਵਿਨਾਸ਼ ਵੀ ਕੀਤਾ। ਹਾਂ, ਤਰੱਕੀ ਜ਼ਰੂਰੀ ਹੈ, ਲੇਕਿਨ ਨਾਲ ਦੀ ਨਾਲ ਜੋ ਕੁਝ ਹੋਇਆ, ਜੋ ਖਾਮਿਆਜ਼ਾ ਸਾਨੂੰ ਭੁਗਤਣਾ ਪਿਆ, ਉਸ ਦੇ ਬਾਰੇ ਕਮੈਂਟ ਕਰਨਾ ਵੀ ਬਹੁਤ ਜ਼ਰੂਰੀ ਹੈ। ਤੁਸੀਂ ਬਹੁਤ ਸਿਆਣੇ ਹੋ, ਆਪਣੀ ਰਾਏ ਦਿਓ। ਹੋ ਸਕਦਾ ਮੈਂ ਗਲਤ ਹੋਵਾਂ, ਲੇਕਿਨ ਮੈਨੂੰ ਜ਼ਰੂਰ ਦਰਦ ਹੁੰਦਾ ਜਦੋਂ ਅਸੀਂ ਇਹਨਾਂ ਡਿਵੈਲਪਮੈਂਟਸ ਦੇ ਚਿੰਨ੍ਹ ਦੇਖਦੇ ਹਾਂ, ਜਦੋਂ ਵੱਡੇ ਵੱਡੇ ਸ਼ੋਰੂਮ ਦੇਖਦੇ ਹਾਂ ਔਰ ਵੱਡੇ ਵੱਡੇ ਫਲੈਟਸ ਦੇਖਦੇ ਹਾਂ ਔਰ ਪੁਆਧ ਦੇ ਖੇਤਰ ਦੇ ਵਿੱਚ ਜੋ ਕੁਝ ਹੋਇਆ ਇਸ ਤੋਂ ਸਭ ਜਾਣੂ ਹੈ। ਔਰ ਇੱਕ ਗੱਲ ਤੁਹਾਨੂੰ ਦੱਸੀਏ, ਤੁਸੀਂ ਸ਼ਾਇਦ ਇਸ ਗੱਲ ਨਾਲ ਸਹਿਮਤ ਹੋਵੋਗੇ ਕਿ ਇਹਨਾਂ ਜ਼ਮੀਨਾਂ ਦੇ ਮਾਲਕ MOHALI ਜ਼ਿਲ੍ਹੇ ਦੇ ਵਿੱਚ, ਖਾਸ ਤੌਰ ਤੇ ਪੂਰੇ ਆਲੇ ਦੁਆਲੇ ਚੰਡੀਗੜ੍ਹ ਦੇ ਵਿੱਚ, ਪੂਰੇ ਇਲਾਕੇ ਦੇ ਵਿੱਚ, ਰਾਜਪੁਰੇ ਬਨੂੜ ਤੱਕ ਜੇਕਰ ਅਸੀਂ ਚੱਲੀਏ ਤਾਂ ਇਹਨਾਂ ਇਲਾਕਿਆਂ ਦੇ ਵਿੱਚ, ਇਸ ਖੇਤਰ ਦੇ ਵਿੱਚ ਜਿਹੜੇ ਜ਼ਮੀਨਾਂ ਦੇ ਮਾਲਕ ਸੀ ਨਾ ਜੀ, ਉਹਨਾਂ ਦੀ ਅਗਲੀ ਜਨਰੇਸ਼ਨ ਐਜ਼ ਸਿਕਿਉਰਿਟੀ ਗਾਰਡਸ ਕੰਮ ਕਰ ਰਹੀ ਹੈ। ਇਹ ਸੱਚਾਈ ਹੈ, ਕੌੜੀ ਸੱਚਾਈ ਹੈ। ਜ਼ਮੀਨਾਂ ਦੇ ਮਾਲਕ ਜਿਹੜੇ ਹੈ ਉਹਨਾਂ ਦੀਆਂ ਜ਼ਮੀਨਾਂ ਉਹਨਾਂ ਦੇ ਹੱਥੋਂ ਨਿਕਲ ਗਈਆਂ, ਵੱਡੇ ਵੱਡੇ ਸ਼ੋਰੂਮ ਤਿਆਰ ਹੋ ਗਏ ਔਰ ਉਹਨਾਂ ਬਿਜ਼ਨਸ ਹਾਊਸਿਸ ਨੇ ਲੱਖਾਂ ਕਰੋੜਾਂ ਰੁਪਏ ਦਾ ਕਾਰੋਬਾਰ ਕੀਤਾ ਤੇ ਕਰ ਰਹੇ ਹੈ। ਜ਼ਰੂਰ ਕਮੈਂਟ ਕਰਿਓ ਕਿ ਤੁਸੀਂ ਕੀ ਕਹਿੰਦੇ ਹੋ ਇਸ ਤਰੱਕੀ ਦੇ ਬਾਰੇ, ਇਸ ਡਿਵੈਲਪਮੈਂਟ ਦੇ ਬਾਰੇ। ਤਰੱਕੀ ਵੀ ਜ਼ਰੂਰੀ ਹੈ, ਡਿਵੈਲਪਮੈਂਟ ਵੀ ਜ਼ਰੂਰੀ ਹੈ, ਸੜਕਾਂ ਵੀ ਜ਼ਰੂਰੀ ਹੈ, ਪੁਲ ਵੀ ਜ਼ਰੂਰੀ ਹੈ, ਸਭ ਕੁਝ ਜ਼ਰੂਰੀ ਹੈ, ਪਰ ਸਾਡੇ ਖੇਤ ਖਲਿਆਣ ਵੀ ਬਹੁਤ ਜ਼ਰੂਰੀ ਹੈ। ਜੇਕਰ ਖੇਤੀਯੋਗ ਜ਼ਮੀਨ ਸਾਡੇ ਕੋਲ ਨਾ ਰਹੀ ਤਾਂ ਸਾਡਾ ਬਹੁਤ ਬੁਰਾ ਹਾਲ ਹੋਏਗਾ। ਔਰ ਇਹ ਸਭ ਕੁਝ ਹੋ ਰਿਹਾ, ਅਸੀਂ ਭੁਗਤ ਰਹੇ ਹੈ। ਸਾਡੀ ਜ਼ਮੀਨਾਂ ਜਿਹੜੀਆਂ ਹੈ ਉਹ ਸਾਡੇ ਤੋਂ ਹਥਿਆ ਲਈਆਂ ਗਈਆਂ ਔਰ ਜ਼ਮੀਨਾਂ ਜਿਹੜੀਆਂ ਹੈ, ਜੋ ਕੁਛ ਅਸੀਂ ਬੀਜ ਰਹੇ ਹੈ ਉਹਨਾਂ 'ਚ ਜ਼ਹਿਰ ਜਿਹੜਾ ਹੈ ਉਗਲ ਰਿਹਾ ਹੈ, ਫਸਲ ਦੇ ਨਾਂ ਦੇ ਉੱਤੇ ਜ਼ਹਿਰ ਉੱਗ ਰਿਹਾ ਹੈ। ਕਾਰਨ ਕੀ ਹੈ ਕਿ ਜ਼ਮੀਨਾਂ ਥੋੜ੍ਹੀਆਂ ਰਹਿ ਗਈਆਂ ਅਤੇ ਸਾਨੂੰ ਪੈਸਟੀਸਾਈਡਸ ਦਾ ਵੱਧ ਤੋਂ ਵੱਧ ਪ੍ਰਯੋਗ ਕਰਨਾ ਪੈ ਰਿਹਾ ਕਿਸਾਨਾਂ ਨੂੰ। ਕਿਸਾਨਾਂ ਨੂੰ ਆਪਣੀ ਫਸਲ ਦਾ ਮੁੱਲ ਸਹੀ ਨਹੀਂ ਮਿਲਦਾ, ਇਸ ਕਰਕੇ ਹਰ ਤਰੀਕੇ ਦੇ ਨਾਲ ਉਹ ਆਪਣਾ ਉਤਪਾਦ ਵਧਾਉਣ ਦੇ ਬਾਰੇ ਸੋਚਦੇ ਹੈ। ਗੱਲ ਇਹ ਹੈ ਕਿ ਤਰੱਕੀ ਡਿਵੈਲਪਮੈਂਟ ਦੇ ਨਾਂ 'ਤੇ ਜੋ ਕੁਝ ਹੋ ਰਿਹਾ, ਤੁਸੀਂ ਇਸ ਚੀਜ਼ ਦੇ ਉੱਤੇ ਕਮੈਂਟ ਕਰਨਾ ਕਿ ਸਾਡੀ ਖੇਤੀ ਕਿੱਦਾਂ ਪ੍ਰਭਾਵਿਤ ਹੋ ਰਹੀ ਹੈ ਸਾਡਾ ਕਲਚਰ, ਪੰਜਾਬੀ ਕਲਚਰ, ਪੰਜਾਬੀ ਸੱਭਿਆਚਾਰ ਵੀ ਇਸ ਨਾਲ ਪ੍ਰਭਾਵਿਤ ਹੋ ਰਿਹਾ ਹੈ। ਕਮੈਂਟ ਜ਼ਰੂਰ ਕਰਿਓ, ਆਪਣੀ ਰਾਏ ਦਿਓ। ਜੇਕਰ ਤੁਸੀਂ ਇਸ ਗੱਲ ਨਾਲ ਸਹਿਮਤ ਹੋ ਜਾਂ ਅਸਹਿਮਤ ਹੋ, ਪਰ ਆਪਣੀ ਰਾਏ ਜਿਹੜੀ ਹੈ ਜ਼ਰੂਰ ਦਿਓ। ਅਸੀਂ ਇਸ ਤਰ੍ਹਾਂ ਦਾ ਕੰਮ ਕਰਦੇ ਹਾਂ, ਵਿਰਸੇ ਤੇ ਵਿਰਾਸਤ ਤੇ ਕੰਮ ਕਰਦੇ ਹਾਂ, ਤੇ ਕਈ ਵਾਰੀ ਕੋਈ ਚੀਜ਼ ਜਿਹੜੀ ਹੈ ਨਾ ਉਹ ਸਾਹਮਣੇ ਆ ਜਾਂਦੀ ਹੈ, ਕੋਈ ਦਰਦ ਜਿਹੜਾ ਛਲਕ ਕੇ ਸਾਹਮਣੇ ਆ ਜਾਂਦਾ ਹੈ, ਤੇ ਉਸ ਦੇ ਉੱਤੇ ਅੱਜ ਮੈਂ ਤੁਹਾਡੇ ਨਾਲ ਗੱਲਬਾਤ ਕੀਤੀ ਹੈ। ਵਲੌਗ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਸ਼ੁਕਰੀਆ, ਧੰਨਵਾਦ।